ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਗੁਰਨਾਲ ਸਿੰਘ ਜਿਹੜੇ ਦੋ ਵਾਰੀ ਮਿਊਸਪਲ ਕੌਂਸਲਰ ਚੁਣੇਗੇ ਵੱਡੇ ਬਹੁਮਤ ਦੇ ਨਾਲ ਚੁਣੇਗੇ ਤੇ ਇਹ ਦਾ ਸਮਾਜ ਸੇਵਾ ਦੇ ਵਿੱਚ ਵੱਡਾ ਨਾਮ ਤੇ ਬਤੌਰ ਐਮਸੀ ਇਹਨਾਂ ਨੇ ਇੱਕ ਵਾਰੀ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਵੀ ਕੰਮ ਕੀਤਾ ਤੇ ਹਰ ਖੇਤਰ ਦੇ ਵਿੱਚ ਸਮਾਜਿਕ ਧਾਰਮਿਕ ਸਾਰੇ ਖੇਤਰਾਂ ਦੇ ਵਿੱਚ ਜਿਹਨਾਂ ਇੱਕ ਆਪਣਾ ਵੱਡਾ ਤਜਰਬਾ ਬਹੁਤ ਵਧੀਆ ਬੁਲਾਰਾ ਹੈ ਤੇ ਸਾਡੇ ਪਰਿਵਾਰ ਦਾ ਹੀ ਮੈਂਬਰ ਸਿਸ਼ਕ ਰਾਜਨੀਤਿਕ ਤੌਰ ਤੇ ਪਹਿਲਾਂ ਕਿਤੇ ਅਲੱਗ ਸੀ ਪਰ ਪਰਿਵਾਰਕ ਤੌਰ ਤੇ ਅਸੀਂ ਸਾਰੇ ਇਕੱਠੇ ਸੀ ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੀਏ ਕੀਤੇ ਕੰਮਾਂ ਤੋਂ ਉਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਸੋ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਇਹਨਾਂ ਦਾ ਸਵਾਗਤ ਵੀ ਕਰਦਾ ਹਾਂ ਧੰਨਵਾਦ ਵੀ ਕਰਦਾ ਹਾਂ ਤੇ ਵਿਸ਼ਵਾਸ ਵੀ ਦਿਵਾਉਂਦਾ ਕਿ ਪਾਰਟੀ ਦੇ ਵਿੱਚ ਬੰਦਾ ਮਾਨ ਸਰਕਾਰ ਵੀ ਦਿੱਤਾ ਜਾਊਗਾ ਪਰ ਇੱਥੇ ਜਿੱਨੇ ਸਾਡੇ ਮੈਂਬਰ ਨੇ ਸਾਡੇ ਨਾਲ ਕੰਮ ਕਰਦੇ ਨੇ ਅਸੀਂ ਸਭ ਇੱਕ ਪਰਿਵਾਰ ਦੀ ਤਰ੍ਹਾਂ ਬਿਚਦੇ ਤੇ ਉਸੇ ਤਰ੍ਹਾਂ ਗਰਨਾਲ ਵੀ ਇੱਕ ਮੈਂਬਰ ਹੋ ਕੇ ਅਸੀਂ ਪਰਿਵਾਰ ਦੀ ਤਰ੍ਹਾਂ ਹੀ ਬਿਚਦੇ ਸੋ ਇਹ ਇਲਾਕੇ ਦੇ ਲਈ ਵੀ ਚੰਗੀ ਗੱਲ ਹੈ ਕਿਉਂਕਿ ਇਨ੍ਹਾਂ ਦਾ ਆਪਣਾ ਫੀਲਡ ਹੈ ਬੜੇ ਇਹਨਾਂ ਦੇ ਆਪਣਾ ਇੱਕ ਅਲੱਗ ਤਰ੍ਹਾਂ ਦਾ ਇੱਕ ਸਿਸਟਮ ਹੈ ਜਿਹਦਾ ਲਾਭ ਹੈ ਜਿਹੜਾ ਉਹ ਵੀ ਪਾਰਟੀ ਨੂੰ ਮਿਲੇਗਾ ਸੋ ਮੈਂ ਫਿਰ ਇਹਨਾਂ ਨੂੰ ਪਾਰਟੀ ਦੇ ਵਿੱਚ ਜਾਣਦੇ ਜਿਆ ਮੈਂ ਪਹਿਲਾਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਸਾਡੇ ਬਹੁਤ ਸਤਕਾਰਯੋਗ ਕੈਬਨਿਨ ਮਿਨਿਸਟਰ ਸਾਡੇ ਕਿੰਦਰ ਗੋਇਲ ਜੀ ਜਿਨ੍ਹਾਂ ਦੀ ਰਹਿਮਾਈ ਦੇ ਵਿੱਚ ਇਸ ਇਲਾਕੇ ਦੇ ਵਿੱਚ ਬਹੁਤ ਸੋਹਣੇ ਕੰਮ ਚੱਲ ਰਹੇ ਨੇ ਔਰ ਉਹਨਾਂ ਦੀ ਪ੍ਰਭਾਵਿਤ ਹੋ ਕੇ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਸਾਡੇ ਛੋਟੇ ਵੀ ਰਿਕੋਰਡ ਗੋਇਲ ਜੀ ਜੋ ਇਸ ਇਲਾਕੇ ਦੇ ਵਿੱਚ ਦੇਨੋ ਮੰਤਰੀ ਸਾਹਿਬ ਨੂੰ ਪੂਰੇ ਕੰਮਕਾਰ ਹੁੰਦੇ ਨੇ ਪੂਰੇ ਪੰਜਾਬ ਨੂੰ ਦੇਖਦੇ ਨੇ ਇਸ ਇਲਾਕੇ ਦੇ ਵਿੱਚ ਸਾਡੇ ਛੋਟੇ ਵੀਰ ਨੇ ਗੌਰਮ ਨੇ ਕੰਮ ਸਮਝਿਆ ਹੋਇਆ ਹੈ ਇਹਨਾਂ ਦੀਆਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਅਸੀਂ ਇਸ ਪਾਰਟੀ ਨੂੰ ਜੁਆਇਨ ਕੀਤਾ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਵਧੀਆ ਕੰਮ ਚੱਲ ਰਹੇ ਨੇ ਚਾਹੇ ਉਹ ਨਹਿਰੀ ਵਿਭਾਗ ਦੇ ਹੋਣ ਚਾਹੇ ਉਹ ਡਰੇਨਸ ਦੇ ਹੋਣ ਚਾਹੇ ਨਗਰ ਕੌਂਸਲ ਦੇ ਹੋਣ ਚਾਹੇ ਹੋਰ ਤਰ੍ਹਾਂ ਦੇ ਜਿਹੜੇ ਵੀ ਸਾਡੇ ਲੋਕਾਂ ਨੂੰ ਜੋੜੀ ਦੇ ਕੰਮ ਨੇ ਉਹ ਹੋ ਰਹੇ ਨੇ ਲਗਾਤਾਰ ਔਰ ਦੂਸਰੀ ਸਭ ਤੋਂ ਵੱਡੀ ਗੱਲ ਇਮਾਨਦਾਰੀ ਔਰ ਅਨੁਸ਼ਾਸਨ ਇਸ ਪਾਰਟੀ ਦੀ ਸਭ ਤੋਂ ਵੱਡੀ ਇਹ ਗੱਲਬਾਤ ਹੈ ਇਹਦੇ ਨਾਲ ਇੱਥੇ ਜਿੱਥੇ ਇਮਾਨਦਾਰੀ ਲੋਕਾਂ ਦੇ ਕੰਮ ਪੂਰੇ ਬਿਨਾਂ ਭ੍ਰਿਸ਼ਟਾਚਾਰ ਤੋਂ ਹੋ ਰਹੇ ਨੇ ਸਾਡੇ ਲੋਕ ਖੁਸ਼ ਨੇ ਔਰ ਕੋਈ ਮਤਲਬ ਇਸ ਤਰ੍ਹਾਂ ਦੀ ਗੱਲ ਸਾਡੇ ਸ਼ਹਿਰ ਚ ਲਾਂਡ ਆਊਡਰ ਚ ਹੈ ਚਾਹੇ ਕੋਈ ਨਸ਼ੇ ਵਾਲੀ ਗੱਲ ਹੈ ਹਰੇਕ ਗੱਲ ਚ ਸਾਡੇ ਮੰਤਰੀ ਸਾਹਿਬ ਦਾ ਪੂਰਾ ਇੱਥੇ ਕੰਟਰੋਲ ਹੈ ਔਰ ਪੂਰਾ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਔਰ ਇਸ ਸਹਿਯੋਗ ਦੇ ਵਿੱਚ ਮੈਨੂੰ ਅੱਜ ਪਾਰਟੀ ਸ਼ਾਮਿਲ ਕਰਾਉਣ ਵਾਸਤੇ ਜਿੱਥੇ ਗੌਰਵ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਉੱਥੇ ਸਾਡੇ ਅਜੀ ਕੁਮਾਰ ਠੁੱਲੀ ਜੀ, ਸ਼ੋਕਮਸਤੀ ਜੀ ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਇਸ ਕੰਮ ਬਸਤੇ ਤੇ ਮੈਂ ਸਾਰੀ ਪਾਰਟੀ ਦਾ ਸਾਰੇ ਚੀਰਮੈਨ ਸਾਹਿਬ ਖੜੇ ਨੇ, ਐਪੀ ਜੀ ਖੜੇ ਨੇ, ਸੇਵ ਜੀ ਸਾਡੇ ਪ੍ਰਧਾਨ ਤੱਕ ਵੀ ਅੰਦੇ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਆਸੀ ਜੀ ਜਿਨ੍ਹਾਂ ਨੇ ਪੂਰੀ ਗੱਲਬਾਤ ਮੈਨੂੰ ਦੱਸਦੇ ਰਹੇ ਕਿਸ ਤਰ੍ਹਾਂ ਦੇ ਕੰਮ ਹੁੰਦੇ ਨੇ ਕਿਸ ਤਰ੍ਹਾਂ ਦਾ ਮਾਨ ਸਨਮਾਨ ਹੁੰਦਾ ਇਸ ਪਰਿਵਾਰ ਦੇ ਵਿੱਚ ਉਸ ਕਰਕੇ ਪ੍ਰਭਾਵਤ ਹੋ ਕੇ ਕਿਉਂਕਿ ਅਸੀਂ ਤਾਂ ਪਹਿਲਾਂ ਵੀ ਇਹਨਾਂ ਦੇ ਬੱਚੇ ਹੀ ਆਂ ਕਈ ਵਾਰੀ ਨਹੀਂ ਸਿਸਟਮ ਬਣਦਾ ਉਹ ਅਲੱਗ ਗੱਲ ਹੋ ਜਾਂਦੀ ਹੈ ਪਰ ਇਹਨਾਂ ਦਾ ਜਿਹੜਾ ਇਸੇ ਵਿਚਰਨ ਹੈ ਜਿਹੜਾ ਇਹਨਾਂ ਦੇ ਖੰਮਕਾਰ ਦੀ ਸ਼ੈਲੀ ਹੈ ਉਸ ਤੋਂ ਪ੍ਰਭਾਵਤ ਹੋ ਕੇ ਅੱਜ ਮੈਂ ਇਸ ਪਾਰਟੀ ਨੂੰ ਜਨ